Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੀ ਨਵੀਂ ਕਹਾਣੀ ਕਰਾਂਗੇ, ਖਰਗੋਸ਼ ਅਤੇ ਕੱਛੂਕੰਮਾ। ਠੀਕ ਹੈ, Now let's start. ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਜੰਗਲ ਵਿੱਚ ਖਰਗੋਸ਼ ਅਤੇ ਕੱਛੂਕੰਮਾ ਰਹਿੰਦੇ ਸਨ। ਉਹ ਦੋਵੇਂ ਮਿੱਤਰ ਸਨ। ਖਰਗੋਸ਼ ਨੂੰ ਆਪਣੇ ਤੇਜ਼ ਭੱਜਣ ਦੀ ਯੋਗਤਾ ਦਾ ਹੰਕਾਰ ਸੀ, ਯਾਨੀ ਕਿ ਉਹ ਤੇਜ਼ ਦੌੜਦਾ ਸੀ ਤੇ ਉਹਨੂੰ ਆਪਣੇ ਉੱਤੇ ਬੜਾ ਘਮੰਡ ਸੀ। ਉਹ ਕੱਛੂਕੰਮੇ ਦੀ ਹੌਲੀ ਚਾਲ ਦਾ ਅਕਸਰ ਮਜ਼ਾਕ ਉਡਾਉਂਦਾ ਸੀ, ਜਿਸ ਤੇ ਕੱਛੂਕੰਮੇ ਨੂੰ ਗੁੱਸਾ ਲੱਗਦਾ ਸੀ। ਇੱਕ ਦਿਨ ਕੱਛੂਕੰਮੇ ਨੇ ਖਰਗੋਸ਼ ਨੂੰ ਆਪਣੇ ਨਾਲ ਦੌੜਨ ਦਾ ਮੁਕਾਬਲਾ ਕਰਨ ਲਈ ਕਿਹਾ। ਇਸ ਵਾਰੀ ਕੱਛੂਕੰਮੇ ਨੇ ਜਿਹੜਾ ਉਹਨੇ ਖਰਗੋਸ਼ ਨੂੰ ਕਿਹਾ ਕਿ ਮੈਂ ਤੇਰੇ ਨਾਲ ਰੇਸ ਲਾਣੀ ਹੈ, ਦੌੜਨਾ। ਖਰਗੋਸ਼ ਨੇ ਮੰਨਣਾ ਹੀ ਸੀ। ਕਿਉਂ ਮੰਨਣਾ ਸੀ? ਕਿਉਂਕਿ ਉਹਨੂੰ ਆਪਣੇ ਤੇ ਘਮੰਡ ਸੀ ਕਿ ਜਿੱਤਣਾ ਮੈਂ ਹੀ ਹੈ। ਦੌੜ ਸ਼ੁਰੂ ਕਰਨ ਤੇ ਖਤਮ ਕਰਨ ਦਾ ਥਾਂ ਨਿਸ਼ਚੈ ਕਰ ਲਿਆ ਗਿਆ। ਦੋਵਾਂ ਨੇ ਦੌੜਨਾ ਸ਼ੁਰੂ ਕਰ ਦਿੱਤਾ। ਖਰਗੋਸ਼ ਬਹੁਤ ਅੱਗੇ ਨਿਕਲ ਗਿਆ। ਕੱਛੂ ਵੀ ਆਪਣੀ ਹੌਲੀ ਚਾਲ ਨਾਲ ਚੱਲਦਾ ਰਿਹਾ, ਕਿਉਂਕਿ ਕੱਛੂਕੰਮਾ ਹੌਲੀ ਹੌਲੀ ਚੱਲਦਾ, ਇਸ ਕਰਕੇ ਉਹ ਆਰਾਮ ਨਾਲ ਚੱਲਦਾ ਰਿਹਾ। ਖਰਗੋਸ਼ ਕੱਛੂ ਤੋਂ ਬਹੁਤ ਅੱਗੇ ਸੀ। ਉਹ ਆਰਾਮ ਕਰਨ ਲਈ ਇੱਕ ਦਰਖਤ ਦੀ ਛਾਵੇਂ ਲੰਮਾ ਪੈ ਗਿਆ। ਛੇਤੀ ਉਸ ਨੂੰ ਨੀਂਦ ਆ ਗਈ। ਉਹ ਥੱਕ ਗਿਆ ਸੀ ਤੇ ਉਹਨੇ ਸੋਚਿਆ ਕਿ ਹਲੇ ਕੱਛੂਕੰਮਾ ਬੜੀ ਦੂਰ ਹੋਣਾ ਤੇ ਮੈਂ ਥੋੜ੍ਹੀ ਦੇਰ ਇਹ ਦਰਖਤ ਥੱਲੇ ਬਹਿ ਕੇ ਆਰਾਮ ਕਰਨਾ, ਤੇ ਠੰਡੀ ਹਵਾ ਚੱਲਦੀ ਹੈ ਤੇ ਉਹਨੂੰ ਕੀ ਆ ਜਾਂਦੀ? ਨੀਂਦ। ਛੇਤੀ ਹੀ ਉਸ ਨੂੰ ਨੀਂਦ ਆ ਗਈ। ਕੱਛੂਕੰਮਾ ਹੌਲੀ ਚਾਲੇ ਚੱਲਦਾ ਰਿਹਾ ਤੇ ਨਿਸ਼ਚਿਤ ਸਥਾਨ ਤੇ ਖਰਗੋਸ਼ ਤੋਂ ਪਹਿਲਾਂ ਪਹੁੰਚ ਗਿਆ। ਜਦੋਂ ਖਰਗੋਸ਼ ਨੂੰ ਜਾਗ ਆਈ ਤਾਂ ਉਹ ਬਹੁਤ ਤੇਜ਼ ਦੌੜਿਆ। ਕੱਛੂਕੰਮੇ ਨੂੰ ਨਿਸ਼ਚਿਤ ਸਥਾਨ ਤੇ ਪਹੁੰਚਿਆ ਵੇਖ ਕੇ ਉਹ ਸ਼ਰਮਸ਼ਾਰ ਹੋ ਗਿਆ। ਸਿੱਖਿਆ, ਹਿੰਮਤ ਕਦੇ ਨਾ ਹਾਰ। ਯਾਨੀ ਕਿ ਸਾਨੂੰ ਚਾਹੇ ਕਿੰਨੀ ਵੀ ਅਸਫਲਤਾ ਮਿਲਦੀ ਰਹੇ, ਸਾਨੂੰ ਕਦੀ ਵੀ ਕੋਸ਼ਿਸ਼ ਕਰਨੀ ਨਹੀਂ ਛੱਡਣੀ ਚਾਹੀਦੀ। ਕੀ ਪਤਾ ਕਦੋਂ ਅਸੀਂ ਜਿੱਤ ਜਾਈਏ, ਠੀਕ ਹੈ। ਤੇ ਇਸ ਤਰ੍ਹਾਂ ਜਦੋਂ ਉਹ ਨਿਸ਼ਚਿਤ ਸਥਾਨ ਤੇ ਪਹੁੰਚਿਆ ਤਾਂ ਕੱਛੂਕੰਮੇ ਨੂੰ ਵੇਖ ਕੇ ਕਿ ਉਹ ਜਿੱਤ ਗਿਆ ਇਸ ਵਾਰੀ, ਤੋਂ ਬਹੁਤ ਹੀ ਸ਼ਰਮਿੰਦਾ ਹੋਇਆ ਤੇ ਉਹਨੇ ਅੱਗੇ ਤੋਂ ਕੱਛੂਕੰਮੇ ਨੂੰ ਮਜ਼ਾਕ ਕਰਨਾ ਬੰਦ ਕਰ ਦਿੱਤਾ, ਠੀਕ ਹੈ।